ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਵਡਹੰਸ ਮਹੱਲਾ ਪਹਿਲਾ ਘਰ ਪਹਿਲਾ। ਅਮਲੇ ਅਮਲ ਨ ਅੰਬੜੈ ਮਛੀ ਨੀਰ ਨ ਹੋਏ। ਜੋ ਰਤੇ ਸਹ ਆਪਣੈ ਤਿਨ ਭਾਵੈ ਸਭ ਕੋਏ। ਅਮਲੇ ਅਮਲ ਨ ਅੰਬੜੈ ਮੱਛੀ ਨੀਰ ਨ ਹੋਏ। ਪਹਿਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਦੇ ਨਾਲ ਵਡਹੰਸ ਰਾਗ ਪ੍ਰਾਰੰਭ ਹੁੰਦਾ ਹੈ ਅੰਗ ਪੰਜ ਸੌ ਸਤਵੰਜਾ ਦੇ ਉੱਪਰ। ਸੋ ਸਭ ਤੋਂ ਪਹਿਲਾਂ ਪਾਤਸ਼ਾਹ ਜੀ ਮੰਗਲ ਰਚਦੇ ਨੇ ਇੱਕ ਓੰਕਾਰ, ਅਰਥਾਤ ਕਿ ਓੰਕਾਰ ਇੱਕ ਹੈ। ਸਤਿ ਨਾਮ, ਉਸ ਦਾ ਨਾਮ ਸਤਿ ਹੈ, ਤ੍ਰਿਕਾਲ ਸਤਿ ਹੈ, ਸਦੀਵ ਹੈ। ਕਰਤਾ ਅਰਥਾਤ ਕਿ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨੇ ਵਾਲਾ ਹੈ। ਪੁਰਖ ਅਰਥਾਤ ਇੱਕ ਰਸ ਵਿਆਪਕ ਹੈ। ਨਿਰਭਉ ਅਰਥਾਤ ਕਿ ਡਰ ਭੈ ਤੋਂ ਰਹਿਤ ਹੈ। ਨਿਰਵੈਰ, ਉਸ ਦਾ ਕਿਸੇ ਦੇ ਨਾਲ ਵੀ ਵੈਰ ਨਹੀਂ। ਅਕਾਲ ਮੂਰਤ, ਉਸ ਦੀ ਮੂਰਤ ਅਥਵਾ ਸਰੂਪ ਜਾਂ ਚਿੱਤਰ ਕਾਲ ਦੇ ਪ੍ਰਭਾਵ ਤੋਂ ਰਹਿਤ ਹੈ। ਅਜੂਨੀ ਅਰਥਾਤ ਤਰ੍ਹਾਂ ਤਰ੍ਹਾਂ ਦੀਆਂ ਜੋਨੀਆਂ ਦੇ ਵਿੱਚ ਨਹੀਂ ਆਉਂਦਾ। ਸੈਭੰ ਅਰਥਾਤ ਕਿ ਸੁਤੇ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ। ਗੁਰ ਪ੍ਰਸਾਦ ਅਰਥਾਤ ਕਿ ਐਸਾ ਅਕਾਲ ਪੁਰਖ ਵਾਹਿਗੁਰੂ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਰਾਗ ਵਡਹੰਸ ਮਹੱਲਾ ਪਹਿਲਾ ਘਰ ਪਹਿਲਾ। ਵਡਹੰਸ ਰਾਗ ਦੇ ਵਿੱਚ ਪਹਿਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਬਚਨ, ਪਹਿਲੇ ਘਰ ਜਗਾਉਣ ਦਾ ਉਪਦੇਸ਼। ਮਹਾਰਾਜ ਕਹਿੰਦੇ, ਅਮਲੇ ਅਮਲ ਨ ਅੰਬੜੈ ਮੱਛੀ ਨੀਰ ਨ ਹੋਏ। ਜੋ ਰਤੇ ਸਹ ਆਪਣੈ ਤਿਨ ਭਾਵੈ ਸਭ ਕੋਏ। ਅਮਲੀ ਅਮਲ ਨ ਅੰਬੜੈ, ਅਰਥਾਤ ਕਿ ਮਹਾਰਾਜ ਕਹਿੰਦੇ ਅਮਲੀ ਕਦੇ ਵੀ ਅਮਲ ਦੇ ਓੜਕ ਤਾਈਂ ਅੱਪੜ ਨਹੀਂ ਸਕਦਾ। ਅਮਲੀ ਜਿਵੇਂ ਕਦੇ ਵੀ ਅਮਲ ਦਾ ਅਖੀਰ ਨਹੀਂ ਪਾ ਸਕਦਾ। ਕਹਿੰਦੇ ਮੱਛੀ ਨੀਰ ਨਾ ਹੋਏ, ਤੇ ਮੱਛੀ ਜਿਵੇਂ ਕਦੇ ਵੀ ਨੀਰ ਦੇ ਨਾਲ, ਪਾਣੀ ਦੇ ਨਾਲ ਤ੍ਰਿਪਤ ਨਹੀਂ ਹੁੰਦੀ ਸਾਰੀ ਉਮਰ ਸਾਰੀ ਆਰਜਾ, ਉਵੇਂ ਜਿਹੜੇ ਭਾਈ ਨਾਮੀ ਪੁਰਸ਼ ਨੇ ਕਦੇ ਵੀ ਨਾਮ ਦੇ ਨਾਲ ਰੱਜਦੇ ਨਹੀਂ, ਨਾਮ ਜਪਦੇ ਰਹਿੰਦੇ ਨੇ। ਕਹਿੰਦੇ ਜੋ ਰਤੇ ਸਹ ਆਪਣੈ ਤਿਨ ਭਾਵੈ ਸਭ ਕੋਏ।
ਤੇ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਆਪਣੇ ਸਹਿ ਅਰਥਾਤ ਖਸਮ ਦੇ ਰੰਗ 'ਚ ਰੰਗੇ ਜਾਂਦੇ ਹਨ, ਤਿਨ ਭਾਵੈ ਸਭ ਕੋਏ, ਅਰਥਾਤ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਹਰ ਕੋਈ ਭਾਉਂਦਾ ਹੈ, ਹਰ ਕੋਈ ਚੰਗਾ ਲੱਗਦਾ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹਉ ਵਾਰੀ ਵੰਝਾਂ ਖੰਨੀਐ ਵੰਝਾਂ ਤਉ ਸਾਹਿਬ ਕੇ ਨਾਵੈ। ਰਹਾਉ। ਹਉ ਵਾਰੀ ਵੰਝਾਂ ਅਰਥਾਤ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਤੁਹਾਡੇ ਮਾਲਕ ਦੇ ਨਾਮ ਤੋਂ ਵਾਰਨੇ ਜਾਂਦੀ ਹਾਂ, ਕੁਰਬਾਨ ਜਾਂਦੀ ਹਾਂ, ਸਦਕੇ ਬਲਿਹਾਰ ਜਾਂਦੀ ਹਾਂ। ਖੰਨੀਆਂ ਵੰਝਾਂ ਅਰਥਾਤ ਕਿ ਟੋਟੇ ਟੋਟੇ ਹੋਣਾ ਕਰਦੀ ਹਾਂ, ਡੱਕਰੇ ਡੱਕਰੇ ਹੋਣਾ ਕਰਦੀ ਹਾਂ। ਅੱਧੀ ਤੋਂ ਅੱਧੀ ਨੂੰ ਖੰਨੀ ਕਹਿੰਦੇ ਹਨ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਾਹਿਬ ਸਫਲਿਓ ਰੁਖੜਾ ਅੰਮ੍ਰਿਤ ਜਾ ਕਾ ਨਾਉ, ਜਿਨ ਪੀਆ ਤੇ ਤ੍ਰਿਪਤ ਭਏ ਹਉ ਤਿਨ ਬਲਿਹਾਰਾ ਜਾਉ। ਸਾਹਿਬ ਸਫਲਿਓ ਰੁਖੜਾ ਅਰਥਾਤ ਕਿ ਉਹ ਮਾਲਕ ਅਕਾਲ ਪੁਰਖ ਵਾਹਿਗੁਰੂ ਫਲਾਂ ਦੇ ਨਾਲ ਲੱਦਿਆ ਹੋਇਆ ਰੁੱਖ ਹੈ। ਮਹਾਰਾਜ ਕਹਿੰਦੇ ਅੰਮ੍ਰਿਤ ਜਾ ਕਾ ਨਾਉ ਅਰਥਾਤ ਕਿ ਜਿਹਦਾ ਨਾਮ ਹੀ ਅਸਲ ਦੇ ਵਿੱਚ ਭਾਈ ਅੰਮ੍ਰਿਤ ਹੈ, ਮ੍ਰਿਤੂ ਤੋਂ ਰਹਿਤ ਫਲ ਹੈ। ਕਹਿੰਦੇ ਜਿਨ ਪੀਆ ਤੇ ਤ੍ਰਿਪਤ ਭਏ ਹਉ ਤਿਨ ਬਲਿਹਾਰਾ ਜਾਉ। ਔਰ ਜਿਹਨਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਰੂਪੀ ਅੰਮ੍ਰਿਤ ਨੂੰ ਪੀਣਾ ਕੀਤਾ, ਉਹ ਤ੍ਰਿਪਤ ਹੋ ਗਏ, ਸਬਰ ਸ਼ੁਕਰ ਦੇ ਵਿੱਚ ਆ ਗਏ, ਸੰਤੋਖ ਦੇ ਵਿੱਚ ਆ ਗਏ, ਰੱਜ ਪੁੱਜ ਗਏ। ਮਹਾਰਾਜ ਕਹਿੰਦੇ ਹਉ ਤਿਨ ਬਲਿਹਾਰਾ ਜਾਉ, ਤੇ ਮੈਂ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਤੋਂ ਬਲਿਹਾਰ ਜਾਵਾਂ, ਸਦਕੇ ਕੁਰਬਾਨ ਜਾਵਾਂ, ਜਿਹੜੇ ਨਾਮ ਨੂੰ ਜਪ ਕੇ ਨਾਮ ਅੰਮ੍ਰਿਤ ਨੂੰ ਛਕ ਕੇ ਮਹਾਰਾਜ ਕਹਿੰਦੇ ਤ੍ਰਿਪਤ ਹੋ ਗਏ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮੈਂ ਕੀ ਨਦਰ ਨ ਆਵਹੀ ਵਸਹਿ ਹਬੀਆਂ ਨਾਲ, ਤਿਖਾ ਤਿਹਾਇਆ ਕਿਉ ਲਹੈ ਜਾ ਸਰ ਭੀਤਰ ਪਾਲਾ। ਮੈਂ ਕੀ ਨਦਰ ਨ ਆਵਹੀ ਅਰਥਾਤ ਕਿ ਮੈਨੂੰ ਉਹ ਅਕਾਲ ਪੁਰਖ ਵਾਹਿਗੁਰੂ ਨਜ਼ਰ ਹੀ ਨਹੀਂ ਆਉਂਦਾ, ਪ੍ਰਤੀਤ ਹੀ ਨਹੀਂ ਹੁੰਦਾ। ਜਦ ਕਿ ਮਹਾਰਾਜ ਕਹਿੰਦੇ ਵਸੈ ਹੱਬੀਆਂ ਨਾਲ, ਜਦ ਕਿ ਦੂਸਰੀਆਂ ਸਾਰੀਆਂ ਸਖੀਆਂ ਸਹੇਲੀਆਂ ਦੇ ਨਾਲ ਵਸਦਾ, ਅੰਗ ਸੰਗ ਵਸਦਾ ਹੈ ਜਗਿਆਸੂ ਜਨਾਂ ਦੇ, ਭਗਤ ਜਨਾਂ ਦੇ। ਕਹਿੰਦੇ ਤਿਖਾ ਤਿਹਾਇਆ ਕਿਉ ਲਹੈ ਜਾ ਸਰ ਭੀਤਰ ਪਾਲਾ। ਤਿਖਾ ਤਿਹਾਇਆ ਕਿਉ ਲਹੈ, ਤਿਹਾਏ ਬੰਦੇ ਦੀ ਤੇਹ ਭਲਾ ਕਿਵੇਂ ਲਹਿ ਸਕਦੀ, ਪਿਆਸੇ ਦੀ ਪਿਆਸ ਕਿਵੇਂ ਲਹਿ ਸਕਦੀ ਹੈ? ਕਿਉਂ ਮਹਾਰਾਜ ਕਹਿੰਦੇ ਜਾ ਸਰ ਭੀਤਰ ਪਾਲ, ਜਦ ਕਿ ਮਹਾਰਾਜ ਕਹਿੰਦੇ ਸਰੋਵਰ ਅਤੇ ਪਿਆਸੇ ਦੇ ਦਰਮਿਆਨ ਕੰਧ ਹੈ, ਮਹਾਰਾਜ ਕਹਿੰਦੇ ਕੂੜ ਦੀ ਜਾਂ ਫਿਰ ਦਵੈਤ ਦੀ ਕੰਧ ਹੈ, ਭਰਮ ਦੀ ਕੰਧ ਹੈ, ਤੇ ਤਿਹਾਏ ਬੰਦੇ ਦੀ ਤੇਹ ਭਲਾ ਕਿਵੇਂ ਲਹਿ ਸਕਦੀ ਹੈ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਨਾਨਕ ਤੇਰਾ ਬਾਣੀਆ ਤੂੰ ਸਾਹਿਬ ਮੈਂ ਰਾਸ, ਮਨ ਤੇ ਧੋਖਾ ਤਾਂ ਲਹੈ ਜਾਂ ਸਿਫਤ ਕਰੀ ਅਰਦਾਸ। ਨਾਨਕ ਤੇਰਾ ਬਾਣੀਆ ਹੈ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਨਾਨਕ ਤੁਹਾਡਾ ਬਾਣੀਆ ਹਾਂ। ਪਾਤਸ਼ਾਹ ਜੀ ਤੁਹਾਡੇ ਨਾਮ ਦਾ ਵਣਜਾਰਾ ਹਾਂ, ਵਪਾਰੀ ਹਾਂ, ਸੁਦਾਗਰ ਹਾਂ। ਤੂੰ ਸਾਹਿਬ ਮੈਂ ਰਾਸ, ਤੇ ਮਾਲਕ ਜੀ ਤੂੰ ਹੀ ਮੇਰੀ ਰਾਸ ਪੂੰਜੀ ਹੈ ਨਾਮ ਰੂਪੀ। ਕਹਿੰਦੇ ਮਨ ਤੇ ਧੋਖਾ ਤਾਂ ਲਹੈ ਜਾਂ ਸਿਫਤ ਕਰੀ ਅਰਦਾਸ। ਤੇ ਸਾਡੇ ਜੀਵਾਂ ਰੂਪੀ ਵਣਜਾਰਿਆਂ ਦੇ ਮਨ ਤੋਂ ਧੋਖਾ ਅਰਥਾਤ ਦੁੱਖ ਦੁਖੀ ਚਿੰਤਾ ਤੋਖਲਾ ਜਾਂ ਝੋਰਾ ਜਾਂ ਫਿਕਰ ਵਗੈਰਾ ਤਾਂ ਹੀ ਲਹਿ ਸਕਦਾ ਹੈ, ਜਾਂ ਧੋਖਾ ਅਰਥਾਤ ਠੱਗੀ ਜਾਂ ਫਰੇਬ ਕੇਵਲ ਤਾਂ ਹੀ ਲਹਿ ਸਕਦਾ ਹੈ ਜਾਂ ਸਿਫਤ ਕਰੀ ਅਰਦਾਸ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਜੇ ਅਸੀਂ ਤੁਹਾਡੀ ਸਿਫਤ ਸਲਾਹ ਕਰਨੀ ਕਰੀਏ, ਤੁਹਾਡੇ ਚਰਨਾਂ 'ਚ ਅਰਦਾਸ ਬੇਨਤੀ ਅਥਵਾ ਜੋਦੜੀ ਕਰਨੀ ਕਰੀਏ। ਸੋ ਅੱਗੋਂ ਦੂਸਰਾ ਬਚਨ ਪਾਤਸ਼ਾਹ ਜੀ ਦਾ ਅੰਗ ਪੰਜ ਸੌ ਸਤਵੰਜਾ ਦੇ ਉੱਪਰ ਰਾਗ ਵਡਹੰਸ ਦੇ ਵਿੱਚ, ਵਡਹੰਸ ਮਹੱਲਾ ਪਹਿਲਾ। ਗੁਣਵੰਤੀ ਸਹੁ ਰਾਵਿਆ ਨਿਰਗੁਣ ਕੂਕੇ ਕਾਏ, ਜੇ ਗੁਣਵੰਤੀ ਥੀ ਰਹੈ ਤਾਂ ਭੀ ਸਹੁ ਰਾਵਣ ਜਾਏ। ਗੁਣਵੰਤੀ ਸਹੁ ਰਾਵਿਆ, ਗੁਣਾਂ ਵਾਲੀਆਂ ਜੀਵ ਰੂਪੀ ਇਸਤਰੀਆਂ ਨੇ ਭਾਵ ਗੁਰਮੁਖਾਂ ਗੁਰੂ ਪਿਆਰਿਆਂ ਨੇ ਉਹ ਸ਼ੌਹਰ ਨੂੰ ਭਾਵ ਪਤੀ ਨੂੰ ਰਾਵਿਆ ਅਰਥਾਤ ਭੋਗਣਾ ਕੀਤਾ। ਨਿਰਗੁਣ ਕੂਕੇ ਕਾਏ, ਤੇ ਮਹਾਰਾਜ ਕਹਿੰਦੇ ਗੁਣਾਂ ਤੋਂ ਵਿਹੂਣੀ ਹੋਣ ਦੇ ਨਾਤੇ ਜਿਹੜੀ ਨਿਰਗੁਣ ਜੀਵ ਰੂਪੀ ਇਸਤਰੀ ਉਹ ਭਲਾ ਕਾਹਦੇ ਲਈ ਕੂਕਦੀ ਫਿਰਦੀ ਹੈ, ਕਾਹਦੇ ਲਈ ਮਹਾਰਾਜ ਕਹਿੰਦੇ ਤਰਲੇ ਪਾਉਂਦੀ ਫਿਰਦੀ, ਦੁਹਾਈ ਪਾਰਿਆ ਪਾਉਂਦੀ ਫਿਰਦੀ ਹੈ। ਪਰਮੇਸ਼ਰ ਦਾ ਨਾਮ ਤੇ ਜਪਿਆ ਨਹੀਂ, ਗੁਣ ਕੋਈ ਧਾਰਨ ਨਹੀਂ ਕੀਤਾ। ਕਹਿੰਦੇ ਜੇ ਗੁਣਵੰਤੀ ਥੀ ਰਹੈ ਤਾਂ ਭੀ ਸਹੁ ਰਾਵਣ ਜਾਏ। ਤੇ ਔਗਣਿਆਰੀ ਜੀਵ ਰੂਪੀ ਇਸਤਰੀ ਨੂੰ ਕੂਕਣ ਦੀ ਲੋੜ ਨਹੀਂ। ਜੇਕਰ ਮਹਾਰਾਜ ਕਹਿੰਦੇ ਉਹ ਵੀ ਗੁਣਾਂ ਵਾਲੀ ਹੋਈ ਰਹੇ, ਗੁਣਾਂ ਨੂੰ ਧਾਰਨ ਕਰੀ ਰਹੇ, ਮਹਾਰਾਜ ਕਹਿੰਦੇ ਤਾਂ ਵੀ ਸਹੁ ਰਾਵਣ ਜਾਏ, ਤਾਂ ਉਹ ਨਿਰਗੁਣਿਆਰੀ ਜੀਵ ਰੂਪੀ ਇਸਤਰੀ ਵੀ ਗੁਣਵੰਤੀ ਹੋ ਕੇ ਖਸਮ ਨੂੰ ਭੋਗਣ ਜਾ ਸਕਦੀ ਅੰਦਰ ਅੰਤਸ਼ਕਰਨ ਦੇ ਵਿੱਚ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦਾ ਮੇਰਾ ਕੰਤ ਰਿਸਾਲੂ ਕੀ ਧਨ ਅਵਰਾ ਰਾਵੇ ਜੀ।
ਮੇਰਾ ਕੰਤ ਰਿਸਾਲੂ, ਮੇਰਾ ਜਿਹੜਾ ਕੰਤ ਹੈ ਨਾ ਪਤੀ ਅਕਾਲ ਪੁਰਖ ਵਾਹਿਗੁਰੂ ਖਸਮ ਹੈ ਜਿਹੜਾ ਮੇਰਾ, ਉਹ ਰਿਸਾਲੂ ਅਰਥਾਤ ਰਸਾਂ ਦਾ ਘਰ ਹੈ। ਕੀ ਧਨ ਅਵਰਾ ਰਾਵੇ ਜੀ। ਤੇ ਇਹ ਔਗਣਿਆਰੀ ਜੀਵ ਰੂਪੀ ਇਸਤਰੀ ਹੈ, ਤੂੰ ਕਾਹਦੇ ਲਈ ਮਹਾਰਾਜ ਕਹਿੰਦੇ ਹੋਰਨਾਂ ਨੂੰ ਭੋਗਣ ਤੁਰੀ ਫਿਰਦੀ ਐ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਕਰਣੀ ਕਾਮਣ ਜੇ ਥੀਐ ਜੇ ਮਨ ਧਾਗਾ ਹੋਏ, ਮਾਣਕ ਮੁੱਲ ਨ ਪਾਈਐ ਲੀਜੈ ਚਿੱਤ ਪਰੋਏ। ਕਰਣੀ ਕਾਮਣ ਜੇ ਥੀਐ, ਮਹਾਰਾਜ ਕਹਿੰਦੇ ਆਪਣੀ ਸ਼ੁਭ ਕਰਨੀ ਨੂੰ, ਸ਼ੁਭ ਅਮਲਾਂ ਨੂੰ, ਚੰਗੇ ਕਰਮਾਂ ਨੂੰ ਜੇਕਰ ਜੀਵ ਰੂਪੀ ਇਸਤਰੀ ਕਾਮਣ ਅਰਥਾਤ ਟੂਣਾ ਭਾਵ ਕੇ ਤਵੀਤ ਬਣਾ ਲਵੇ, ਜੇ ਮਨ ਧਾਗਾ ਹੋਏ ਤੇ ਆਪਣੇ ਮਨ ਨੂੰ ਮਹਾਰਾਜ ਕਹਿੰਦੇ ਤਵੀਤ ਦੇ ਵਿੱਚ ਪਰੋਣ ਦੇ ਲਈ ਧਾਗਾ ਬਣਾ ਲਵੇ, ਤੇ ਮਹਾਰਾਜ ਕਹਿੰਦੇ ਮਾਣਕ ਮੁੱਲ ਨ ਪਾਈਐ ਲੀਜੈ ਚਿੱਤ ਪਰੋਏ। ਤੇ ਫਿਰ ਇੱਕ ਇਹੋ ਜਿਹਾ ਨਾਮ ਰੂਪੀ ਮਾਣਕ ਅਰਥਾਤ ਮੋਤੀ ਮਹਾਰਾਜ ਕਹਿੰਦੇ ਲਾਲ ਰੰਗ ਦਾ ਨਸੀਬ ਹੁੰਦਾ ਹੈ, ਜਿਹੜਾ ਕਿਸੇ ਵੀ ਮੁੱਲ ਮਿਲਦਾ ਨਹੀਂ ਦੁਨੀਆ ਦੇ ਵਿੱਚੋਂ। ਮਹਾਰਾਜ ਕਹਿੰਦੇ ਮਾਣਕ ਮੁੱਲ ਨਾ ਪਾਈਐ ਲੀਜੈ ਚਿੱਤ ਪਰੋਏ। ਤੇ ਐਸੇ ਨਾਮ ਰੂਪੀ ਮਾਣਕ ਨੂੰ, ਮੋਤੀ ਨੂੰ ਮਹਾਰਾਜ ਕਹਿੰਦੇ ਆਪਣੇ ਚਿੱਤ ਦੇ ਵਿੱਚ ਪਰੋਣਾ ਕਰੀਏ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਪਾਤਸ਼ਾਹ ਕਿਰਪਾ ਕਰਦੇ ਨੇ। ਕਹਿੰਦੇ ਰਾਹ ਦਸਾਈ ਨਾ ਜੁਲਾਂ ਆਖਾਂ ਅੰਮੜੀ ਆਸ, ਤੈ ਸਹ ਨਾਲ ਅਕੂਅਣਾ ਕਿਉ ਥੀਵੈ ਘਰ ਵਾਸ। ਰਾਹ ਦਸਾਈ ਨਾ ਜੁਲਾਂ, ਰਾਹ ਦਸਾਈ ਅਰਥਾਤ ਕਿ ਮੰਜ਼ਲ ਦੇ ਪਾਂਧੀਆਂ ਨੂੰ ਰਾਹ ਪੁੱਛਦੀ ਫਿਰਦੀ ਹਾਂ, ਜਗਿਆਸੂ ਜਨਾਂ ਨੂੰ, ਭਗਤਾਂ ਨੂੰ ਮਹਾਰਾਜ ਕਹਿੰਦੇ ਪਰਮਾਰਥੀ ਪੰਧ ਦੇ ਪਾਂਧੀਆਂ ਨੂੰ ਮੈਂ ਰਾਹ ਪੁੱਛਦੀ ਫਿਰਦੀ ਹਾਂ, ਪਰ ਮਹਾਰਾਜ ਕਹਿੰਦੇ ਨਾ ਜੁਲਾਂ, ਤੁਰਦੀ ਨਹੀਂ ਪਰਮਾਰਥ ਦੇ ਰਾਹ ਤੇ, ਰਾਹ ਪੁੱਛਦੀ ਜ਼ਰੂਰ ਹਾਂ ਪਰ ਤੁਰਦੀ ਨਹੀਂ। ਤੇ ਲੋਕਾਂ ਨੂੰ ਕੀ ਕਹਿੰਦੀ ਆ? ਮਹਾਰਾਜ ਕਹਿੰਦੇ ਆਖਾਂ ਅੰਮੜੀ ਆਸ, ਲੋਕਾਂ ਨੂੰ ਕਹਿੰਦੇ ਮੈਂ ਮੰਜ਼ਿਲ ਤੇ ਅੱਪੜ ਚੁੱਕੀ ਹਾਂ, ਪਹੁੰਚ ਚੁੱਕੀ ਹਾਂ। ਕਹਿੰਦਾ ਤੈ ਸਹ ਨਾਲ ਅਕੂਅਣਾ ਕਿਉ ਥੀਵੈ ਘਰ ਵਾਸ। ਤੈਂ ਸ਼ਹਿ ਨਾਲ ਅਕੂਅਣਾ, ਤੇ ਤੇਰੇ ਖਸਮ ਦੇ ਨਾਲ ਮੇਰਾ ਅਕੂਅਣਾ ਅਰਥਾਤ ਕੂਣਾ ਨਹੀਂ, ਬੋਲਾ ਚਾਲੀ ਨਹੀਂ, ਗੁੱਸਾ ਗਿੱਲਾ ਹੈ। ਸੋ ਮਹਾਰਾਜ ਕਹਿੰਦੇ ਕਿਉਂ ਥੀਵੈ ਘਰ ਵਾਸ, ਤੇ ਮੇਰਾ ਤਤੜੀ ਦਾ ਜੀਵ ਰੂਪੀ ਇਸਤਰੀ ਦਾ ਸਹੁਰੇ ਘਰ ਦੇ ਵਿੱਚ ਵਸੇਬਾ ਭਲਾ ਕਿਵੇਂ ਹੋ ਸਕਦਾ ਹੈ? ਭਾਵ ਕਿ ਦਸਵੇਂ ਘਰ ਦੇ ਵਿੱਚ, ਹਿਰਦੇ ਰੂਪੀ ਘਰ ਦੇ ਵਿੱਚ, ਅੰਦਰ ਅੰਤਸ਼ਕਰਨ ਦੇ ਵਿੱਚ ਵਸੇਬਾ ਭਲਾ ਕਿਵੇਂ ਹੋ ਸਕਦਾ? ਤੇਰੇ ਨਾਲ ਤੇ ਮੇਰੀ ਬੋਲਾ ਚਾਲੀ ਬੰਦ ਹੈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦਾ ਨਾਨਕ ਏਕੀ ਬਾਹਰਾ ਦੂਜਾ ਨਾਹੀ ਕੋਏ, ਤੈ ਸਹ ਲੱਗੀ ਜੇ ਰਹੈ ਭੀ ਸਹੁ ਰਾਵੈ ਸੋਇ। ਨਾਨਕ ਏਕੀ ਬਾਹਰਾ ਦੂਜਾ ਨਾਹੀ ਕੋਇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੀਆਂ ਜੀਵ ਰੂਪੀ ਇਸਤਰੀਆਂ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਾਹਰੀਆਂ, ਅਰਥਾਤ ਵਿਰਵੀਆਂ ਵਾਂਝੀਆਂ ਨੇ, ਸੱਖਣੀਆਂ ਨੇ, ਊਣੀਆਂ ਖਾਲੀ ਨੇ, ਦੂਜਾ ਨਾਹੀ ਕੋਏ, ਤੇ ਕੋਈ ਵੀ ਦੂਸਰਾ ਉਹਨਾਂ ਦਾ ਡਾਹ ਡਵਾਲ ਨਹੀਂ ਬਣਦਾ, ਹਮਾਇਤੀ ਨਹੀਂ ਬਣਦਾ, ਮਦਦਗਾਰ ਨਹੀਂ ਬਣਦਾ। ਕਹਿੰਦੇ ਤੈ ਸਹ ਲੱਗੀ ਜੇ ਰਹੈ ਭੀ ਸਹੁ ਰਾਵੈ ਸੋਇ। ਤੇ ਉਹ ਭਾਗੀ ਜੀਵ ਰੂਪੀ ਇਸਤਰੀ ਸਾਰੇ ਬੰਨੇ ਛੱਡ ਕੇ, ਅਠਾਰਾਂ ਛੱਡ ਕੇ, ਜੇ ਖਸਮਾਂ ਤੇਰੇ ਚਰਨਾਂ ਦੇ ਨਾਲ ਲੱਗੀ ਰਹੇ, ਜੁੜੀ ਰਹੇ, ਤੇ ਮਹਾਰਾਜ ਕਹਿੰਦੇ ਭੀ ਸਹੁ ਰਾਵੈ ਸੋਏ, ਤੇ ਫਿਰ ਉਹ ਵੀ ਮਹਾਰਾਜ ਕਹਿੰਦੇ ਹੈ ਖਸਮ ਜੀ ਤੁਹਾਨੂੰ ਰਾਵੇ, ਅਰਥਾਤ ਭੋਗ ਸਕਦੀ ਹੈ, ਤੁਹਾਡੇ ਆਨੰਦ ਨੂੰ ਮਾਣ ਸਕਦੀ, ਤੁਹਾਡੇ ਵਸਲ ਨੂੰ ਭੋਗ ਸਕਦੀ ਹੈ। ਕਹਿੰਦੇ ਨਾਨਕ ਏਕੀ ਬਾਹਰਾ ਦੂਜਾ ਨਾਹੀ ਕੋਏ, ਤੈ ਸਹ ਲੱਗੀ ਜੈ ਰਹੈ ਭੀ ਸਹੁ ਰਾਵੈ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।